ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਅੱਜ ਕਿੰਨੇ ਨੰਬਰ ਵਾਰਡ ਤੋਂ ਇਲੈਕਸ਼ਨ ਲੜ ਰਹੇ ਹੋ ਜੀ?
ਮੈਂ 3 ਨੰਬਰ ਵਾਰਡ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਜਿਸ ਦਾ ਚੋਣ ਨਿਸ਼ਾਨ ਤੱਕੜੀ ਆ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਰਜੇਸ਼ਵਰੀ ਦੱਤ, ਪਤਨੀ ਸ਼ਾਸਤਰੀ ਗੁਰੂਦੱਤ ਸ਼ਰਮਾ, ਵਾਰਡ ਨੰਬਰ 3 ਤੋਂ ਚੋਣ ਲੜ ਰਹੀ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਸ ਦਾ ਚੋਣ ਨਿਸ਼ਾਨ ਤੱਕੜੀ ਹੈ। ਮੈਂ ਆਪਣੇ ਵਾਰਡ ਨੰਬਰ 3 ਦੇ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਤੱਕੜੀ ਤੇ ਮੋਹਰ ਲਾ ਕੇ ਆਪਣੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਬਣਾਓ, ਤਾਂ ਜੋ ਮੈਂ ਵਾਰਡ ਦਾ ਵਿਕਾਸ ਕਰ ਸਕਾਂ ਤੇ ਸ਼ਹਿਰ ਦਾ ਵਿਕਾਸ ਕਰ ਸਕਾਂ। ਧੰਨਵਾਦ, ਜੈ ਸ਼੍ਰੀ ਰਾਮ।
ਮੈਮ, ਜਿਵੇਂ ਰਾਜੂ ਖੰਨਾ ਜੀ ਵੱਲੋਂ ਜੀ ਤੁਹਾਨੂੰ ਟਿਕਟ ਦਿੱਤੀ ਗਈ ਹੈ ਜੀ, ਤੁਹਾਨੂੰ ਕੀ ਉਮੀਦ ਹੈ ਵੀ ਲੋਕ ਤੁਹਾਡੇ ਰਾਹ ਚੱਲ ਰਹੇ ਨੇ ਜੀ?
ਹਾਂਜੀ, ਰਾਜੂ ਖੰਨਾ ਜੀ ਨੇ ਬਹੁਤ ਵਿਕਾਸ ਕੀਤਾ ਆਪਣੇ ਸ਼ਹਿਰ ਦਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਮੇਰੇ ਵਾਰਡ ਨੰਬਰ 3 ਦੀ ਜਨਤਾ ਮੈਨੂੰ ਜ਼ਰੂਰ ਕਾਮਯਾਬ ਬਣਾਊਗੀ।
ਸ਼ਾਸਤਰੀ ਜੀ, ਜਿਵੇਂ ਤੁਹਾਡੇ ਬਾਰੇ ਪਤਾ ਕਰਿਆ ਵੀ ਤੁਸੀਂ ਸਮਾਜ ਦੀ ਸੇਵਾ ਕਰਦੇ ਹੋ ਜੀ, ਤੁਹਾਨੂੰ ਕਿਵੇਂ ਲੱਗ ਰਹੀ ਹੈ ਇਲੈਕਸ਼ਨ ਜੀ?
मैं सब तो पहले तो है ना जनता जनार्दन का धन्यवाद करता हूँ और धन्यवाद करता हूँ शिरोमणि अकाली दल पार्टी का, जिन्होंने हमको वार्ड नंबर 3 का उम्मीदवार बनाया है। ਤੇ ਅਸੀਂ ਆਸ਼ਾ ਰੱਖਦੇ ਹੈ ਵਾਰਡ ਨੰਬਰ 3 के तमाम वोटरों से तकड़ी के ਚੋਣ ਨਿਸ਼ਾਨ ਤੇ ਮੋਹਰ ਲਗਾ ਕਰਕੇ ਮੇਰੀ ਧਰਮ ਪਤਨੀ ਰਾਜੇਸ਼ਵਰੀ ਦੱਤ ਸ਼ਰਮਾ को कामयाब करे, ताकि ਅਸੀਂ ਵਾਰਡ का ਤੇ ਸ਼ਹਿਰ का ਵਿਕਾਸ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜਿਵੇਂ ਸਰ, ਤੁਸੀਂ ਕਿਵੇਂ ਦੇਖ ਰਹੇ ਹੋ ਜੀ ਇਹਨਾਂ ਨੂੰ ਜੀ?
ਸਾਡੇ ਜਿਹੜੇ ਵਾਰਡ ਦੇ ਉਮੀਦਵਾਰ ਨੇ ਬੀਬੀ ਰਜੇਸ਼ਵਰੀ ਦੱਤ ਸ਼ਰਮਾ, ਇਹ ਬਹੁਤ ਪੜ੍ਹੇ ਲਿਖੇ ਸੂਝਵਾਨ ਵਿਅਕਤੀ ਨੇ, ਜਿਨ੍ਹਾਂ ਦਾ ਬਹੁਤ ਵੱਡਾ ਆਧਾਰ ਹੈ ਵਾਰਡ ਦੇ ਵਿੱਚ। ਲੋਕ ਚਾਹੁੰਦੇ ਵੀ ਨੇ ਕੋਈ ਪੜ੍ਹਿਆ ਲਿਖਿਆ ਚੰਗਾ ਉਮੀਦਵਾਰ ਆਵੇ। ਤਾਂ ਬਾਕੀ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਆਪਣੇ ਰਾਜੂ ਖੰਨਾ ਜੀ ਨੇ ਜੋ ਟਿਕਟ ਦਿੱਤੀ ਆ, ਬਹੁਤ ਹੀ ਦੇਖ ਸਮਝ ਕੇ, ਸੋਚ ਸਮਝ ਕੇ ਟਿਕਟ ਦਿੱਤੀ ਆ ਕਿ ਜਿਹੜਾ ਬੰਦਾ ਜਿੱਤ ਸਕੇ, ਕਿਉਂਕਿ ਇਹਨਾਂ ਦੇ ਬਹੁਤ ਜ਼ਿਆਦਾ ਲਿੰਕ ਨੇ ਮਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ, ਤੇ ਇਸ ਲਈ ਲੋਕ ਇਹਨਾਂ ਨੂੰ ਚਾਹੁੰਦੇ ਵੀ ਨੇ ਮਹੱਲੇ ਦੇ।
ਜਿਵੇਂ ਸਰ ਅਸੀਂ ਪਤਾ ਕਰਿਆ ਵੀ ਰਾਤ ਬਰਾਤ ਜੇ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ ਵੀ ਇਹ 24 ਘੰਟੇ ਹਾਜ਼ਰ ਆ ਪਰਿਵਾਰ ਜੀ।
ਹਾਂਜੀ ਹਾਂ, ਬਿਨਾਂ ਵੋਟਾਂ ਤੋਂ ਵੀ ਕਿਤੇ ਇੱਥੇ ਜੋ ਇਕੱਲੀ ਕੋਈ ਵੋਟਾਂ ਦੀ ਗੱਲ ਨਹੀਂ ਹੈਗੀ, ਵੋਟਾਂ ਕਰਕੇ ਆਮ ਵੀ ਇਹ ਸਮਾਜ ਸੇਵੀ ਵੀ ਨੇ। ਗੁਰਦੱਤ ਸ਼ਰਮਾ ਜਿਹੜੇ ਹੈਗੇ ਬਹੁਤ ਬਹੁਤ ਚੰਗੇ ਇਨਸਾਨ ਨੇ, ਪੜ੍ਹੇ ਲਿਖੇ ਸੂਝਵਾਨ ਨੇ, ਲੋਕਾਂ ਦੇ ਕੰਮਕਾਰ ਵੈਸੇ ਵੀ ਇਹ ਕਰਦੇ ਰਹਿੰਦੇ ਨੇ।
ਤੇ ਤੁਸੀਂ ਸਰ ਕੋਈ ਅਪੀਲ ਕਰੋ ਜਨਤਾ ਨੂੰ ਇਹਨਾਂ ਬਾਰੇ?
ਅਸੀਂ ਜਨਤਾ ਨੂੰ ਅਪੀਲ ਕਰਦੇ ਹਾਂ ਜੀ, ਵੱਧ ਚੜ੍ਹ ਕੇ ਇਹਨਾਂ ਨੂੰ ਵੋਟਾਂ ਪਾਉਣ, ਇਹਨਾਂ ਨੂੰ ਕਾਮਯਾਬ ਕਰਨ ਔਰ ਚੰਗੇ ਬੰਦੇ ਅੱਗੇ ਆਉਣ, ਜਿਹੜਾ ਸ਼ਹਿਰ ਦਾ ਵਿਕਾਸ ਹੋ ਸਕੇ।